ਹਾਂਜੀ, ਕੀ ਨਾਮ ਜੀ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਇਦਾਂ ਹੀ ਸਰ, ਆਪਣਾ ਨਾ ਮਤਲਬ ਹੀ ਮੈਂ ਤੇ ਮੇਰਾ ਸਾਲਾ ਸੀ ਛੋਟਾ, ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਹਣ ਪਏ ਪਹਿਲਾਂ, ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਨਾਲ।
ਕਿਹੜੀ ਜਗ੍ਹਾ ਖੋਹਣ ਪਏ ਮੋਟਰਸਾਈਕਲ?
ਇਹ ਆਪਣਾ ਧਾਰਣਾ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ, ਉਹਦੇ ਲਾਗੋਂ। ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਵੀ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ, ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਏ, ਸ਼ੀਸ਼ੇ ਸ਼ੂਸ਼ੇ ਭੰਨ ਕੇ ਗਏ ਜੀ, ਤੇ ਗੋਲੀ ਚਲਾ ਕੇ ਗਏ ਘਰ ਦੇ ਵਿੱਚ। ਘਰ ਸਾਡੇ ਲੇਡੀ ਸੀ, ਮਹੀਨੇ ਇੱਕ ਦਾ ਮੁੰਡਾ ਵਾ, ਨਾਲ ਮਾਸੀ ਸਾਸੀ ਸੀ ਤੇ ਨਾਲ ਭਾਬੀ ਜੀ ਸੀ। ਉਹਨਾਂ ਨੇ ਮਤਲਬ ਮੁੰਡਾ ਭੱਜ ਕੇ ਬਚਿਆ ਵਾ ਤੇ ਮਤਲਬ ਕਿ ਉਹ ਵਾਹਵਾ ਗੋਲੀ ਗਾਲੀ ਚਲਾ ਕੇ ਨੁਕਸਾਨ ਕਰਕੇ ਗਏ ਸਾਡਾ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਸਰ ਦੋ ਤਿੰਨ ਪਈਆਂ ਉੱਥੇ ਰੌਂਦ।
ਤੇ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ?
ਨਹੀਂ, ਹਾਲੇ ਕਰਨ ਲੱਗੇ ਆ ਸਰ।
ਅਜੇ ਤੁਸੀਂ ਥਾਣੇ ਆਏ ਜੇ?
ਥਾਣੇ ਆਏ।
ਪਿੰਡ ਧਾਰਣਾ ਦੀ ਗੱਲ ਹੈ। ਪਿੰਡ ਤਿੰਮੋਵਾਲ ਦਾ ਮੁੰਡਾ ਗਾਂਧੀ ਗਾਂਧੀ ਨਾਂ।
ਦੇ ਮੁੰਡੇ ਗਾਂਧੀ।
ਇਸ ਤੋਂ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ?
ਨਹੀਂ, ਨਹੀਂ ਸਰ, ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ। ਪਹਿਲੀ ਵਾਰੀ ਹੋਇਆ, ਬੱਚੇ ਲੜਾਈ ਹੋਈ, ਬਸ ਲੜਾਈ ਤੋਂ ਹੀ ਆਹ ਕੰਮ ਕੀਤਾ।
ਇਸੇ ਇਸ਼ੂ ਨੂੰ ਲੈ ਕੇ ਹੀ ਇਹ ਇੱਥੋਂ ਤੱਕ ਨੌਬਤ ਆ
ਹਾਂਜੀ, ਹਾਂਜੀ, ਹਾਂਜੀ ਸਰ।
ਬੱਚਿਆਂ ਦੀ ਕਿਉਂ ਲੜਾਈ ਹੋਈ ਸੀ?
ਸਰ, ਤੁਹਾਨੂੰ ਦੱਸਿਆ, ਮੋਟਰਸਾਈਕਲ ਤੋਂ ਹੀ, ਮੋਟਰਸਾਈਕਲ ਖੋਹਣ ਪਏ ਆ ਉਹ, ਲੁੱਟ ਖੋਹ ਕਰਨ ਪਏ।
ਤੁਹਾਡਾ ਹੀ ਮੋਟਰਸਾਈਕਲ ਖੋਹਣਾ?
ਹਾਂਜੀ, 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 ਸਾਡਾ ਹੀ, ਸਾਡਾ ਹੀ।
ਲੱਭਾ ਉਹਨਾਂ ਨੂੰ ਮੋਟਰਸਾਈਕਲ? ਤਾਂ ਤੁਹਾਡਾ ਮੋਟਰਸਾਈਕਲ ਖੋਹਣ।
ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਮਤਲਬ ਜ਼ਿਆਦਾਤਰ ਜੋ ਵੀ ਨੁਕਸਾਨ ਕੀਤਾ, ਜਾਂ ਤੇ ਉਹ ਆਪਣਾ ਨੁਕਸਾਨ ਭਰਨ ਤੇ ਜਾਂ ਫਿਰ ਉਹਨਾਂ ਨੂੰ ਸਜ਼ਾ ਜੋ ਵੀ ਹੈ ਉਹਨਾਂ ਦੀ ਬਣਦੀ ਉਹ ਦਿੱਤੀ ਜਾਵੇ।
ਘਰ ਆਣ ਕੇ ਸਾਰਾ ਕੁਝ ਹੀ ਤੋੜ ਗਏ।
ਘਰ ਆਣ ਕੇ ਚਲੋ ਸਾਰਾ ਕੁਝ ਭੰਨ ਗਏ ਆ, ਜੋ ਕੁਝ ਬਣਾਇਆ
ਗੋਲੀਆਂ ਬੜੀਆਂ ਚਲਾਈਆਂ ਤੇ ਅਸੀਂ ਭੱਜ ਕੇ ਬਚੇ ਆ।
ਸਾਰਾ
ਤੇ ਜੇ ਸਾਨੂੰ ਮਾਰ ਜਾਂਦੇ।
ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਨਹੀਂ ਸਰ, ਜੇ ਮੰਨ ਲਓ ਭੱਜ ਕੇ ਨਾ ਬਚਦੇ ਤੇ ਨੁਕਸਾਨ ਤੇ ਹੋਣਾ ਸੀ ਸਰ। ਲੇਡੀਜ਼ ਅੰਦਰ ਹੀ, ਬੂਹੇ ਬੜੇ ਚੰਗੇ ਭੰਨੇ ਉਹਨਾਂ, ਸ਼ੀਸ਼ੇ ਸ਼ੂਸ਼ੇ ਤੋੜੇ।
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਸਰ, ਦੋ ਰੌਂਦ ਪਏ ਆ ਜੀ ਉੱਥੇ।
ਤੁਹਾਡੇ ਘਰ 'ਚ?
ਹਾਂਜੀ।
ਬਸ ਠੀਕ ਹੈ।
ਹਾਂਜੀ, ਕੀ ਨਾਮ ਜੀ?
ਸਰਨ ਜੀ।
ਕੀ ਗੱਲ ਹੋਈ ਹੈ ਜੀ?
ਮੁੰਡੇ ਮੁੰਡੇ ਵੀਰੇ ਲੜ ਪਏ ਕਿਤੇ ਮੋਟਰਸਾਈਕਲ ਤੋਂ ਹੀ, ਤੇ ਗਾਂਧੀ ਜਿਹੜਾ ਇਹਨੇ ਮੁੰਡਿਆਂ ਨੂੰ ਪਹਿਲਾਂ ਮਾਰ ਕੁੱਟ ਕੀਤੀ ਤੇ ਫਿਰ ਮੋਟਰਸਾਈਕਲ ਖੋਹ ਕੇ ਲੈ ਗਿਆ। ਫਿਰ ਇਹਨੇ ਆਣ ਕੇ ਘਰੇ ਗੋਲੀਆਂ ਚਲਾਤੀਆਂ। ਅਸੀਂ ਭੱਜ ਕੇ ਬਚੇ ਹਾਂ, ਸਾਰਾ ਕੁਝ ਹੀ ਤੋੜ ਗਏ ਸਾਡਾ, ਐਸੀ ਵੀ ਤੋੜ ਗਏ, ਸੀਸੇ ਸਾਸੇ, ਗੋਲੀਆਂ ਬਹੁਤ ਚਲਾਈਆਂ, ਭੱਜ ਕੇ ਬਚੇ ਅਸੀਂ ਛੋਟਾ ਜਿਹਾ ਸਾਡੇ ਗਾਂਧੀ ਜੱਟਾਂ ਦਾ ਵਾ ਤੇ ਮੋਵਾਲ ਦਾ।
ਗਾਂਧੀ ਕੌਣ ਆ ਜੀ? ਤੇ ਮੋਲ ਪਿੰਡ ਦਾ ਵਾ?
ਹਾਂਜੀ, ਤੇ ਨਾਲ ਉਹਦੇ 10 12 ਜਾਣੇ ਹੈਗੇ, ਉਹਨਾਂ ਦਾ ਸਾਨੂੰ ਨਾਂ ਦਾ ਨਹੀਂ ਪਤਾ।
ਕੀ ਕੰਮ ਕਰਦਾ ਗਾਂਧੀ?
ਗਾਂਧੀ ਦਾ ਇੰਨਾ ਨਹੀਂ ਪਤਾ ਕੀ ਕੰਮ ਕਰਦਾ।
ਕਿਉਂ ਲੜਾਈ ਕਿਉਂ ਹੋਈ ਤੁਹਾਡੀ?
ਮੋਟਰਸਾਈਕਲ ਤੋਂ ਲੁੱਟ ਖੋਹ ਤੋਂ ਹੋਈ।
ਲੁੱਟ ਖੋਹ ਕਰਨ ਵਾਸਤੇ ਪੈਸੇ?
ਹਾਂਜੀ, ਲੁੱਟ ਖੋਹ ਤੋਂ।
ਕੌਣ ਸੀ ਜਿਹੜੇ ਮੋਟਰਸਾਈਕਲ ਤੇ, ਕੌਣ ਸੀ?
ਉਹ ਮੇਰਾ ਬੇਟਾ ਹੈ।
ਅੱਛਾ, ਤੁਹਾਡਾ ਬੇਟਾ ਹੈ।
ਹਾਂਜੀ, ਤੇ ਇੱਕ ਮੇਰਾ ਜਵਾਈ ਹੈ।
ਤੇ ਕੀ ਮੰਗ ਕਰਦੇ ਜੇ ਹੁਣ ਤੁਸੀਂ?
ਅਸੀਂ ਇਹੋ ਹੀ ਵੀ ਜਾਂ ਉਹਨਾਂ ਨੂੰ ਕੰਜਰ ਨੂੰ ਸਜ਼ਾ ਦਿੱਤੀ ਜਾਵੇ ਜਾਂ ਸਾਡਾ ਸਮਾਨ ਭਰਾ ਦੇ, ਸਾਡੇ ਨਾਲ ਗਾਂਹ ਕੋਈ।
ਹੁਣ ਇਸ ਵਕਤ ਤੁਸੀਂ ਕਿੱਥੇ ਖੜੇ ਜੀ?
ਹਾਂ ਵੇ ਥਾਣੇ ਆਏ ਆ ਰਿਪੋਰਟ ਲਿਖਣ। ਅਸੀਂ ਭੱਜ ਕੇ ਬਚੇ, ਹੁਣ ਵੀ ਉਹ ਬਾਰ-ਬਾਰ ਆਉਂਦੇ ਆ ਤੇ ਅਸੀਂ ਮਹਾਂ ਕਿਤੇ ਟਾਈਮ ਕੱਢ ਕੇ ਹੁਣ ਆਏ ਆ ਥਾਣੇ ਆਏ। ਪਹਿਲਾਂ ਚੌਂਕੀ ਗਏ, ਉੱਥੇ ਹੈ ਨਹੀਂ ਕੋਈ ਵੀ, ਹੁਣ ਅਸੀਂ ਥਾਣੇ ਆਏ।
ਠੀਕ ਹੈ। ਠੀਕ।